ਜੋ ਫਤਿਹਾਂ ਦੇ ਮਾਵਨ ਆਸਥਾਨ ਦੇ 메ਨ ਗੇਟ ਅੱਗੇ ਮੈਡੀਕਲ ਕੈਂਪ ਲੱਗਦਾ ਹੈ ਜਿਸ ਵਿੱਚ 슈ਗਰ ਦੇ ਟੈਸਟ ਫ੍ਰੀ ਕੀਤਾ ਜਾਂਦਾ ਹੈ ਦਵਾਈ ਫ੍ਰੀ ਦਿੱਤੀ ਜਾਂਦੀ ਹੈ ਅਤੇ ਅੱਖਾਂ ਦੀ ਦਵਾਈ ਵੀ ਦਿੱਤੀ ਜਾਂਦੀ ਹੈ ਸੋ ਮੀ ਦੇ ਕਾਰਨ ਪਿਛਲੇ ਐਤਵਾਰ ਨੂੰ ਇੱਕ ਕੈਂਪ ਲੱਗਣਾ ਸੀ ਕੈਨਸਲ ਹੋ ਗਿਆ ਸੋ ਅੱਜ ਭਾਈ ਪ੍ਰਬੰਧ ਕਵੀਰਾ ਵੱਲੋਂ ਆਪਣੀ ਸ਼ਹਿਰ ਦੇ ਜਿਤਨੀ ਵੀ ਡਾਕਟਰ ਸਹਿਬਾਨ ਉਹਨਾਂ ਵੱਲੋਂ ਜੋ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ ਸੋ ਅੱਜ ਆਪਣੇ ਗੁਰਦੁਆਰਾ ਸਾਹਿਬ ਦੀ ਮੇਨ ਗੇਟ ਅੱਗੇ ਜੋ ਮੈਡੀਕਲ ਕੈਂਪ ਲੱਗ ਚੁੱਕਾ ਹੈ ਜਿਸ ਵਿੱਚ ਸ਼ੂਗਰ ਦੇ ਟੈਸਟ ਫ੍ਰੀ ਕੀਤੇ ਜਾਣਗੇ ਦਵਾਈ ਫ੍ਰੀ ਦਿੱਤੀ ਜਾਵੇਗੀ ਅਤੇ ਅੱਖਾਂ ਦੀ ਦਵਾਈ ਫ੍ਰੀ ਜਿਨ੍ਹਾਂ ਸੰਤਾ ਨੇ ਬਾਈ ਟੈਸਟ ਕਰਾਉਣਾ ਹੋਵੇ ਦਵਾਈ ਲੈਣੀ ਹੋਵੇ ਸੋ ਭਾਈ ਕੋ ਚੰਗੀ ਕਿਰਪਾਲਤਾ ਕਰੋ ਇਹ ਸਾਡੇ 7 ਦੇ ਤਿਕਰ ਕੈਂਪ ਲੱਗੇਗਾ ਸੋ ਜਿੱਥੇ ਆਪ ਬਾਜੀ ਪਰਦੇਓ ਉੱਥੇ ਪਿਆਰੋ ਜਿਨ੍ਹਾਂ ਸੰਕਤਾਂ ਨੂੰ ਪਈ ਲੋੜ ਹੈ ਜਸਤਰੀ ਜੰਗਵਾਈ ਦੇ ਸਦਸਨ ਦੀ ਕਿਰਪਾ ਦਾ ਕਰੀ ਤਾਂ ਕਿ ਜੋ ਸੰਕਤਾਂ ਲਾਹੇ ਦਾ ਦੇ ਸਕਣ ਸਵਾਗਤ ਹੁਣ ਦੇਖ ਵਰਤੇ ਕੀ ਦੇਖ ਵਰਤੇ ਮਾਟਰੀ ਸਤਿਕਾਰ ਜੀ ਮਾਟਰੀ ਜਿਹੜਾ ਅੱਜ 슈ਗਰ ਦਾ ਕੈਂਪ ਲਗਾਇਆ ਗਿਆ ਹੈ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹ ਸ਼ੂਗਰ ਦਾ ਬਹੁਤ ਵਧੀਆ ਹੈ ਲੋਕਰ ਅਵੇਰਨੈਸ ਬੁਲ ਜਾਂਦੀ ਹੈ ਕਿ ਸਾਡੀ ਸ਼ੂਗਰ ਕਿੰਨੀ ਹੈ ਅਜੀ ਦੇ ਵੀ ਉਹਦੇ ਲਈ ਉਪਰਾਲਾ ਕਰਦੇ ਨਵਾਂਗੇ ਤੇ ਅੱਡੀ ਜਿਹੜੀ ਸਸਤਾ ਹੈਗੀ ਐ ਐਨ ਜੀਓ ਜਿਹੜੀ ਬਲੱਡ ਡੋਨਰ ਬਲੱਡ ਡੋਨਰ ਤੇ ਨਿਰੰਜਨ ਰਾਜੂ ਉਹਨਾਂ ਦੀ ਉਹਨਾਂ ਦੇਾਰੇ ਜਿੰਨਾ ਵੀ ਉਹਨਾਂ ਦੇ ਸਹਿਯੋਗ ਹੈ ਉਹ ਕਰਦੇ ਰਹਿੰਦੇ ਆ ਤੇ ਅਸੀਂ ਵੀ ਉਪਰਾਲਾ ਕਰਦੇ ਰਹਿੰਦੇ ਆ ਕਿ ਜਲੂਪੈ ਜਿਹੜਾ ਇਹ ਸਫਲ ਹੋਵੇ ਤੇ ਲੋਕਾਂ ਦੀ ਜਾਗਰੂਕਤਾ ਵਧੇ ਅਮਨ ਜੀ ਅਜੀ ਸਸਵੀ ਗਾਲ ਜੀ ਮੀਨ ਇਹ ਹਰ ਅਖੀਰਲੇ ਐਤਵਾਰ ਸਾਡੇ ਬਲੱਡ ਡੋਨਰ ਕਲੱਬ ਤੇ ਨਿਰੰਜਨ ਨਾਨ ਗਰੋਵਰ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਵੱਲੋਂ ਸੋਚਾਂ ਵੱਲੋਂ ਸ਼ੂਗਰ ਦਾ ਕੈਂਪ ਲਗਾਇਆ ਜਾਂਦਾ ਵਾ ਇਹ ਸ਼ੂਗਰ ਦਾ ਕੈਂਪ ਲੋਕਾਂ ਦੇ ਵਿੱਚ ਅਵੇਰਨੈਸ ਪੈਦਾ ਕਰਨੇ ਲਗਾਇਆ ਜਾਂਦਾ ਸ਼ੂਗਰ ਪ੍ਰਤੀ ਕਿਉਂਕਿ ਕਈ ਵਾਰੀ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੇ ਸਾਨੂੰ ਸ਼ੂਗਰ ਹੈਗੀ ਆ ਜਾਂ ਨਹੀਂ ਹੈਗੀ ਇੱਥੇ ਜਿਹੜੇ ਲੋਕ ਪਹੁੰਚਦੇ ਆ ਅਸੀਂ ਕੋਸ਼ਿਸ਼ ਕੀਤੀ ਜੀ ਹਰੀਅਕਦਾਈ ਟੈਸਟ ਕਰਦੀ ਆ ਤਾਂ ਕਿ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਹੈ ਸ਼ੂਗਰ ਦੀ ਤਾਂ ਉਹਨੂੰ ਪਤਾ ਲੱਗ ਜਵੇ ਇਸ ਵਿੱਚ ਇੱਕ ਤਾਂ ਸ਼ੂਗਰ ਪਰਟੀਅਰ ਵੈਲਨਸ ਕਰਾਈ ਦੀ ਹੈ ਦੂਜਾ ਨਾਲ ਦੀ ਨਾਲ ਅੱਖਾਂ ਦੀ ਦਵਾਈ ਵੀ ਦਿੱਤੀ ਜਾਂਦੀ ਹੈ ਡਾਕਟਰ ਸਾਡੇ ਜਸਵੰਤ ਸਿੰਘ ਜੀ ਦੁਆਰਾ ਤਿਆਰ ਕੀਤੀ ਗਈ ਅੱਖਾਂ ਦੀ ਦਵਾਈ ਵੀ ਜਿਹੜੀ ਦਿੱਤੀ ਜਾਂਦੀ ਹੈ ਇਹ ਸ਼ੂਗਰ ਦਾ ਕੈਂਪ ਫ੍ਰੀ ਆਫ ਕੋਸਟ ਲਗਾਇਆ ਜਾਂਦਾ ਕਿਸੇ ਤੋਂ ਕੋਈ ਵੀ ਜਿਹੜੀ ਪੈਸਾ ਨਹੀਂ ਲਿਆ ਜਾਂਦਾ ਮਹੀਨੇ ਦੇ ਹਰ ਅਖੀਰ ਲੈਦੋਂ ਲਗਾਇਆ ਜਾਂਦਾ ਇਸ ਤੋਂ ਇਲਾਵਾ ਅਸੀਂ ਇੱਕ ਸ਼ੂਗਰ ਕੈਂਪ ਦੇ ਨਾਮ ਨਾਲ ਇਹ ਵੀ ਫੈਸਿਲਿਟੀ ਦਿੱਨੇ ਆ ਕਿ ਜੇ ਕੋਈ ਬਹੁਤ ਹੀ ਜ਼ਿਆਦਾ ਲੋਡ ਮੰਗਦਾ ਉਹਦੇ ਸ਼ੂਗਰ ਤੋਂ ਇਲਾਵਾ ਵੀ ਅਸੀਂ ਹੋਰ ਵੀ ਟੈਸਟ ਜਿਹੜੇ ਆ ਫ੍ਰੀ ਆਫ ਕੋਸਟ ਕਰਾ ਕੇ ਦਵਾਂਗੇ ਪਰ ਬੰਦਾ ਲੋਡ ਬੰਦ ਹੋਵੇ ਜਿਹਨੂੰ ਵਾਕਈ ਲੋਡ ਆ ਕੋਈ ਪਹਿਲੇ ਨਹੀਂ ਦੇ ਸਕਦਾ ਡਾਕਟਰ ਨੇ ਲਿਖੇ ਟੈਸਟ ਤੇ ਟੈਸਟ ਕੋਲੋਂ ਦੇ ਵਿੱਚ ਆ ਸਮੱਸਿਆ ਤਾਂ ਵੀ ਜੋ ਵੀ ਟੈਸਟ ਜਿਹੜੇ ਇਹ ਕਰਵਾਉਂਦਾ ਬਾਕੀ ਇਹ ਜਿਹੜਾ ਆ ਰੋਮੀ ਜਿਹੜਾ ਪਿਛਲੇ ਦਵਾਰ ਜਿਹੜਾ ਆਪਣਾ ਕੰਮ ਚੱਲਦਾ ਵਾ ਪਰ ਵੀ ਇਸ ਵਰਦੀ ਸ਼ਹਿਰ ਦੇ ਲੋਕਾਂ ਨੂੰ ਪਤਾ ਵੀ ਲੱਗ ਚੁੱਕਾ ਵਾ ਤੇ ਸਾਡਾ ਤਾਂ ਇਹੀ ਹੈ ਕਿ ਵੱਧ ਤੋਂ ਵੱਧ ਜਿਹੜੇ ਸ਼ਹਿਰ ਨਿਵਾਸੀ ਹੋ ਇਹਦਾ ਫਾਇਦਾ ਲੈ ਲੈ ਸਕਣ। ਅਮਨ। ਥੋੜਾ ਮਠਾ ਮੂਠਾ ਬੰਦ ਕਰਦੇ। ਹਾਂ। ਕਿੰਨੇ ਕਿੰਨੇ ਦਸਾਂ ਜਵਾਈ? ਮਠਾ ਦੋ ਦੋ ਜਵਾਈ।

ਨਹੀਂ ਬਿਲਕੁਲ ਨਹੀਂ ਮੈਂ ਮਸਟਰ ਜੀ ਦਾ ਸ਼ਾਹ ਚਾਹ ਜੁੱਤੀ ਲੈ ਰਹੀ ਹਾਂ ਦੋਪਾਣੀ ਲਈ ਹੁੰਦਾ ਖੁਸ਼ੀ ਅਮਨ ਅਮਨ ਉਹ ਅਮਨ ਇੱਧਰ ਤੇ ਆਂਦੇ ਐ ਤੇ ਗਾਈ ਤੇ ਮਾਤਾ ਨੂੰ ਇਹ ਲੱਗਾ ਵੀ ਲੈ ਨਹੀਂ ਕੰਮ ਪਿਆ ਹਾਂ ਡਾਕਟਰ ਕੋਈ ਖੁਸ਼ੀ ਅੰਦਰ ਹੋਵਾਂ ਵਾਲੀ ਹੋ ਗਈ ਇਹ ਮੈਂ ਸਾਰੇ ਰਾਜੀ ਆਏ ਕਿ ਸੂਰਤ ਤੋਂ ਵਿਚਾਰ ਕੇ ਬੋਲਿਆ ਮੈਂ ਦਿਖਾ ਲਿਓ ਨਾ ਕੀਤਾ ਚੱਕਿਆ ਨਹੀਂ ਨਾ ਜਾਇ ਵਾਲੀ ਗੱਲ ਪੂਰੀ ਲਾ ਜਾ ਹਾਂ ਪਤਾ ਇਹਨੂੰ ਤਾਇਆ ਜਾਂਦਾ ਕੋੜਾ ਸਾਹਿਬ ਵੀ ਆਏ ਏਹ ਜ਼ਿਕਰ ਥੋੜਾ ਸਾ ਹਾਂ ਆਹ ਦੇ ਲੱਕ ਉਮਰ ਦੇ ਲੋਕਾਂ ਦੀ ਲੰਮੀ ਲੈ ਕੋੜਾ ਸਾਹਿਬ ਦੀ ਉਮਰ ਬਹੁਤ ਲੰਮੀ ਆ ਬਈ ਚੈਰ ਬਹੁਤ ਛੋਟਾ ਅੱਗੇ ਚੱਟਾ ਬਣਾ ਹੈ ਮਾਟੀ ਦਾ ਢਾਡੀ ਉਮਰ ਬਹੁਤ ਲੰਮੀ ਹੈ ਅਸੀਂ ਸੁਣੇ ਕਰੀ ਜਾਂਦੇ ਮੈਂ ਉਹ ਮੰਗਤਰਾ ਨਹੀਂ ਆਇਆ ਮੈਂ ਕੋੜਾ ਸਾਹਿਬ ਵੀ ਜਾਇ ਕਹਿੰਦੇ ਮੈਂ ਆਵਣਾ ਤੇ ਉਹਦੇ ਤੁਸੀਂ ਮੋੜ ਮੁਰਤਾ ਨਾਲ ਹੀ ਡਾਕਟਰ ਨੂੰ ਨਹੀਂ ਚੇਕ ਕਰਾਉਣਾ ਡਾਕਟਰ ਚੇਕ ਕਰਾ ਕੇ ਮੈਂ ਕਹਿੰਦਾ ਮੋੜ ਨਾਲੇ ਸੈਟ ਕਰਦੇ ਹੋ ਸਾਸੂ ਬੋੜੀ ਨਾਲ ਚਾਰ ਤੋਂ ਉੱਥੇ ਡਾਂ ਲੱਗ ਗਿਆ ਹਾਂ ਤੇ ਨਾਲ ਜਿਹੜਾ ਜਿਹੜਾ ਜ਼ਿਆਦਾ ਜ਼ਾਵਰ ਨਹੀਂ ਲੈਣਾ ਆਖ ਬਣੇ ਦੋ ਮਿੰਟ ਆਪਾਂ ਵੀ ਆ ਜੀਏ ਵਿੱਚ ਆਂ ਰੱਖ ਲੈ ਆਂ ਰੱਖ ਲੈ ਇੱਥੇ ਰੱਖ ਲੈ